ਸਤਿ ਸ੍ਰੀ ਅਕਾਲ। ਅੱਜ ਆਪਾਂ guru arjan ਸਾਹਿਬ ਜੀ ਦੀ ਬਹੁਤ ਹੀ ਪਿਆਰੀ ਰਚਨਾ Barah Maha, ਜਿਹੜੀ ਰਾਗ ਮਾਝ ਵਿੱਚ ਹੈ, ਉਸ ਦੀ ਪਹਿਲੀ ਪੌੜੀ ਨੂੰ ਥੋੜਾ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲ ਇੱਕ ਸਰੋਤ ਹੈ 01barahmaha.pdf ਦਾ ਕੁਝ ਹਿੱਸਾ ਜਿਹੜਾ ਇਸ ਤੇ ਰੋਸ਼ਨੀ ਪਾਉਂਦਾ। ਆਪਣਾ ਮਕਸਦ ਮਤਲਬ ਸਿਰਫ ਸ਼ਬਦਾਂ ਦੇ ਅਰਥ ਜਾਣਨਾ ਨਹੀਂ, ਸਗੋਂ ਇਹ ਮਹਿਸੂਸ ਕਰਨਾ ਹੈ ਕਿ ਗੁਰੂ ਸਾਹਿਬ ਕਿਵੇਂ ਸਮਝਾ ਰਹੇ ਨੇ ਕਿ ਜੀਵ ਉਹ ਆਪਣੇ ਕੰਮਾਂ ਕਰਕੇ ਕਿਵੇਂ ਰੱਬ ਤੋਂ ਦੂਰ ਹੋ ਜਾਂਦਾ ਤੇ ਫਿਰ ਮਿਲਣ ਲਈ ਤਰਸਦਾ। ਆਓ ਇਸ ਨੂੰ ਥੋੜਾ ਖੋਲੀਏ।
ਹਾਂਜੀ, ਬਿਲਕੁਲ। ਤੇ ਇਹ ਪੌੜੀ ਨਾ ਸੱਚੀ ਵਿਛੋੜੇ ਦੀ ਪੀੜ ਤੇ ਪ੍ਰਭੂ ਦੀ ਸ਼ਰਨ ਵਿੱਚ ਆਉਣ ਦੀ ਜਿਹੜੀ ਤਾਂਘ ਹੈ, ਉਹਨੂੰ ਬੜੀ ਗਹਿਰਾਈ ਨਾਲ ਦੱਸਦੀ ਹੈ। ਨਾਲੇ ਜਿਵੇਂ ਤੁਸੀਂ ਕਿਹਾ ਰਾਗ ਮਾਝ, ਇਸ ਰਾਗ ਦਾ ਸੁਭਾਅ ਹੀ ਵੈਰਾਗ ਵਾਲਾ, ਇੱਕ ਤਾਂਘ, ਇੱਕ ਪੁਕਾਰ ਵਾਲਾ ਹੈ, ਤੇ ਇਹ ਭਾਵ ਪੌੜੀ ਦੇ ਖਿਆਲ ਨਾਲ ਬਿਲਕੁਲ ਮਿਲਦਾ ਹੈ।
ਪਹਿਲੀ ਤੁਕ ਹੀ ਦੇਖੋ, ਸਿੱਧਾ ਮੁੱਦੇ ਤੇ ਆਉਂਦੀ ਹੈ, ਕਿਰਤ ਕਰਮ ਕੇ ਵਿਛੁੜੇ ਕਰ ਕਿਰਪਾ ਮੇਲਹੁ ਰਾਮ। ਅੱਛਾ, ਇਹ ਕਿਰਤ ਕਰਮ ਇਹ ਸਿਰਫ ਪਿਛਲੇ ਜਨਮਾਂ ਦੇ ਕੰਮ ਨੇ ਜਾਂ ਇਹਦਾ ਸਾਡੀ ਹਉਮੈ ਨਾਲ ਵੀ ਕੋਈ ਸਬੰਧ ਹੈ?
ਹਾਂਜੀ, ਇਹ ਬਹੁਤ ਅਹਿਮ ਨੁਕਤਾ ਹੈਗਾ। ਕਿਰਤ ਕਰਮ ਮਤਲਬ ਉਹ ਕੰਮਕਾਰ ਜਿਹੜੇ ਅਸੀਂ ਹਉਮੈ 'ਚ ਕਰਦੇ ਹਾਂ, ਜਿਨ੍ਹਾਂ ਕਰਕੇ ਨਾ ਇੱਕ ਦੀਵਾਰ ਜਿਹੀ ਖੜੀ ਹੋ ਜਾਂਦੀ ਹੈ ਸਾਡੇ ਤੇ ਰੱਬ ਦੇ ਵਿਚਕਾਰ। gurbani 'ਚ ਕਰਮ ਦਾ ਸਿਧਾਂਤ ਐਵੇਂ ਕਿਸਮਤ ਤੇ ਸੁੱਟਣ ਵਾਲਾ ਨਹੀਂ, ਇਹ ਸਾਡੇ ਆਪਣੇ ਕੰਮਾਂ ਦਾ ਨਤੀਜਾ ਦੱਸਦਾ ਹੈ। ਪਰ ਨਾਲੇ ਇਹ ਵੀ ਦੱਸਦਾ ਹੈ ਕਿ ਇਸ ਤੋਂ ਉੱਪਰ ਉੱਠਣ ਲਈ ਗੁਰੂ ਦੀ ਕਿਰਪਾ ਚਾਹੀਦੀ ਹੈ। ਤਾਂ ਹੀ ਤਾਂ ਅਰਦਾਸ ਹੈ, ਕਰ ਕਿਰਪਾ ਮਿਲੋ ਰਾਮ।
ਹਾਂਜੀ, ਤੇ ਜਦੋਂ ਇਹ ਵਿਛੋੜਾ ਪੈ ਜਾਂਦਾ ਫਿਰ ਹਾਲਤ ਕੀ ਹੁੰਦੀ ਹੈ ਬੰਦੇ ਦੀ? ਤੁਕ ਹੈ, ਚਾਰ ਕੁੰਟ ਦਹ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸਾਮ। ਇਹ ਲੱਗਦਾ ਹੈ ਜਿਵੇਂ ਬੰਦਾ ਹਰ ਪਾਸੇ ਭੱਜਿਆ ਫਿਰਦਾ ਹੈ, ਸ਼ਾਂਤੀ ਲੱਭਦਾ।
ਹਾਂ, ਤੇ ਇਹ ਸਿਰਫ ਸਰੀਰਕ ਭਟਕਣਾ ਨਹੀਂ, ਇਹ ਮਨ ਦੀ ਭਟਕਣਾ ਹੈਗੀ ਹੈ। ਮਤਲਬ ਦੁਨੀਆ ਦੀਆਂ ਚੀਜ਼ਾਂ, ਰਿਸ਼ਤੇ, ਪਦਾਰਥ, ਇਹਨਾਂ 'ਚ ਸੁੱਖ ਲੱਭਦੇ ਲੱਭਦੇ ਜਦੋਂ ਬੰਦਾ ਬਿਲਕੁਲ ਥੱਕ ਜਾਂਦਾ ਹੈ, ਹਾਰ ਜਾਂਦਾ ਹੈ, ਫਿਰ ਉਹਨੂੰ ਅਸਲ ਸਹਾਰੇ ਦਾ, ਪ੍ਰਭੂ ਦੀ ਸ਼ਰਨ, ਉਹਦੀ ਸਾਮ ਦਾ ਚੇਤਾ ਆਉਂਦਾ ਹੈ।
ਇਸ ਹਾਲਤ ਨੂੰ ਸਮਝਾਉਣ ਲਈ ਨਾ ਗੁਰੂ ਸਾਹਿਬ ਨੇ ਬੜੀਆਂ ਮਤਲਬ ਰੋਜ਼ਾਨਾ ਜ਼ਿੰਦਗੀ ਚੋਂ ਮਿਸਾਲਾਂ ਦਿੱਤੀਆਂ ਨੇ। ਪਹਿਲੀ ਜਿਵੇਂ ਤੇਨ ਦੁੱਧੈ ਤੇ ਬਾਹਰੀ ਕਿਤੇ ਨਾ ਆਵੇ ਕਾਮ। ਦੁੱਧ ਤੋਂ ਬਿਨਾਂ ਗਾਂ।
ਹਾਂ, ਉਹਦਾ ਕੀ ਮੁੱਲ? ਕਿਸੇ ਕੰਮ ਦੀ ਨਹੀਂ ਲੱਗਦੀ ਨਾ। ਇਹ ਮਿਸਾਲਾਂ ਬਹੁਤ ਡੂੰਘੀਆਂ ਨੇ। ਗੁਰੂ ਸਾਹਿਬ ਜਾਣ ਕੇ ਐਸੀਆਂ ਮਿਸਾਲਾਂ ਵਰਤਦੇ ਨੇ ਤਾਂ ਕਿ ਹਰ ਕੋਈ ਸਮਝ ਸਕੇ। ਜਿਵੇਂ ਗਾਂ ਦੀ ਅਸਲੀ ਕੀਮਤ ਦੁੱਧ ਨਾਲ ਆ, ਐਵੇਂ ਜੀਵ ਦੀ ਅਸਲੀ ਕਦਰ, ਉਹਦਾ ਅਸਲ ਮੁੱਲ ਪ੍ਰਭੂ ਨਾਲ ਜੁੜਨ 'ਚ ਆ। ਉਹਦੇ ਬਿਨਾਂ ਜ਼ਿੰਦਗੀ ਖਾਲੀ ਜਿਹੀ, ਨਿਰਾਰਥਕ ਹੋ ਜਾਂਦੀ ਹੈ।
ਤੇ ਦੂਜੀ ਮਿਸਾਲ ਵੀ ਬਿਲਕੁਲ ਇਸੇ ਤਰ੍ਹਾਂ ਦੀ ਹੈ, ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ। ਪਾਣੀ ਤੋਂ ਬਿਨਾਂ ਜਿਵੇਂ ਫਸਲ ਸੁੱਕ ਜਾਂਦੀ ਹੈ ਤੇ ਉਹਦਾ ਕੋਈ ਮੁੱਲ ਨਹੀਂ ਪੈਂਦਾ।
ਹਾਂ, ਇੱਥੇ ਦਾਮ ਯਾਨੀ ਮੁੱਲ, ਕਦਰ ਤੇ ਜ਼ੋਰ ਆ।
ਰੱਬ ਨਾਲ ਜੁੜੇ ਬਿਨਾਂ ਨਾ ਜ਼ਿੰਦਗੀ ਅੰਦਰੋਂ ਸੁੱਕ ਜਾਂਦੀ ਹੈ, ਰਸ ਨਹੀਂ ਰਹਿੰਦਾ ਉਹਦੇ 'ਚ। ਉਹਦੀ ਜਿਹੜੀ ਅਧਿਆਤਮਿਕ ਕੀਮਤ ਆ, ਉਹ ਘਟ ਜਾਂਦੀ ਹੈ। ਭਾਵੇਂ ਬਾਹਰੋਂ ਜਿੰਨਾ ਮਰਜ਼ੀ ਕੁਝ ਹੋਵੇ, ਅੰਦਰੋਂ ਬੰਦਾ ਖਾਲੀ ਹੁੰਦਾ।
ਅੱਛਾ, ਇਸ ਤੋਂ ਅੱਗੇ ਜਿਹੜੀ ਗੱਲ ਕਹੀ ਆ, ਉਹ ਤਾਂ ਸੱਚੀ ਝੰਜੋੜ ਦਿੰਦੀ ਹੈ। ਜਿਤ ਘਰ ਹਰ ਕੰਤ ਨ ਪ੍ਰਗਟਈ, ਭੱਠ ਨਗਰ ਸਿਗਰਾਮ। ਮਤਲਬ ਜਿਸ ਹਿਰਦੇ ਘਰ 'ਚ ਰੱਬ ਨਹੀਂ ਵਸਦਾ, ਉਹ ਥਾਂ ਤਪਦੀ ਭੱਠੀ ਹੈ, ਸਿਰਫ ਖਾਲੀ ਨਹੀਂ, ਸਗੋਂ ਦੁਖਦਾਈ, ਸੇਕ ਵਾਲੀ।
ਬਿਲਕੁਲ। ਇਹ ਸਿਰਫ ਸ਼ਾਂਤੀ ਦਾ ਨਾ ਹੋਣਾ ਨਹੀਂ, ਇਹ ਦੁੱਖ, ਕਲੇਸ਼, ਬੇਚੈਨੀ ਦਾ ਹੋਣਾ ਹੈਗਾ। ਜਿੱਥੇ ਰੱਬ ਦੀ ਯਾਦ ਨਹੀਂ ਨਾ, ਉੱਥੇ ਮਨ ਤ੍ਰਿਸ਼ਨਾ ਦੀ ਅੱਗ 'ਚ ਸੜਦਾ ਰਹਿੰਦਾ। ਕੋਈ ਫਰਕ ਨਹੀਂ ਪੈਂਦਾ ਉਹ ਮਹਿਲ ਹੈ, ਸ਼ਹਿਰ ਹੈ ਜਾਂ ਪਿੰਡ ਹੈ, ਭੱਠੀ ਦਾ ਭੱਠੀ ਹੈ।
ਤੇ ਐਸੀ ਹਾਲਤ 'ਚ ਫਿਰ ਦੁਨੀਆ ਦੀ ਹਰ ਸ਼ੈ ਫਿੱਕੀ ਲੱਗਦੀ ਹੈ। ਸਰਬ ਸੀਗਾਰ ਤੰਬੋਲ ਰਸ ਸੁਣ ਦੇਹੀ ਸਭ ਖਾਮ। ਸਾਰੇ ਸ਼ਿੰਗਾਰ, ਖਾਣ ਪੀਣ ਦੇ ਸਵਾਦ, ਇੱਥੋਂ ਤੱਕ ਕਿ ਆਪਣਾ ਸਰੀਰ ਵੀ ਕੱਚਾ, ਬੇਕਾਰ ਜਿਹਾ ਲੱਗਦਾ ਹੈ।
ਤੇ ਹੱਦ ਤਾਂ ਵੇਖੋ ਕਿ ਮੀਤ ਸੱਜਣ ਸਭ ਜਾਮ। ਜਿਨ੍ਹਾਂ ਯਾਰਾਂ, ਦੋਸਤਾਂ, ਸੱਜਣਾਂ ਤੋਂ ਆਪਾਂ ਸਹਾਰਾ ਲੱਭਦੇ ਆਂ, ਉਹ ਵੀ ਜਮਾਂ ਮਰਗੇ ਲੱਗਣ ਲੱਗ ਪੈਂਦੇ ਨੇ, ਮਤਲਬ ਦੁੱਖ ਦੇਣ ਵਾਲੇ। ਇਹ ਦੱਸਦਾ ਹੈ ਕਿ ਜਦੋਂ ਬੰਦਾ ਅੰਦਰੋਂ ਟੁੱਟਿਆ ਹੋਵੇ ਨਾ, ਫਿਰ ਬਾਹਰਲਾ ਸੰਸਾਰ ਵੀ ਚੰਗਾ ਨਹੀਂ ਲੱਗਦਾ। ਇੰਨੀ ਡੂੰਘੀ ਪੀੜ ਹੁੰਦੀ ਹੈ ਵਿਛੋੜੇ ਦੀ।
ਫਿਰ ਅਖੀਰ ਵਿੱਚ ਗੁਰੂ ਸਾਹਿਬ ਨਾਨਕ ਨਾਮ ਦੀ ਮੋਹਰ ਲਾ ਕੇ ਅਰਜ਼ੋਈ ਕਰਦੇ ਨੇ, ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੇ ਨਾਮ। ਸਾਰੀ ਗੱਲ ਫਿਰ ਘੁੰਮ ਕੇ ਕਿਰਪਾ ਤੇ ਨਾਮ ਤੇ ਆ ਗਈ।
ਹਾਂਜੀ, ਕਿਉਂਕਿ ਬੰਦੇ ਦੇ ਆਪਣੇ ਹੱਥ ਪੈਰ ਮਾਰਨ ਨਾਲ ਗੱਲ ਨਹੀਂ ਬਣਨੀ। ਵਿਛੋੜਾ ਪਿਆ ਕਿਰਤ ਕਰਮ ਕਰਕੇ, ਪਰ ਮਿਲਾਪ ਹੋਣਾ ਕਿਰਪਾ ਨਾਲ, ਨਾਮ ਦੀ ਦਾਤ ਨਾਲ। ਤਾਈਓ ਅਗਲੀ ਤੁਕ 'ਚ ਫੇਰ ਅਰਦਾਸ ਹੈ।
ਹਾਂ, ਉਹ ਹੈ, ਹਰ ਮੇਲੋਂ ਸੁਆਮੀ ਸੰਗ ਪ੍ਰਭ ਜਿਸ ਕਾ ਨਿਸ਼ਚਲ ਖਾਮ। ਉਸ ਮਾਲਕ ਨਾਲ ਮਿਲਾ ਦਿਓ ਜਿਸ ਦਾ ਟਿਕਾਣਾ ਹਮੇਸ਼ਾ ਕਾਇਮ ਰਹਿਣ ਵਾਲਾ, ਅਟਲ ਹੈ।
ਹਾਂ, ਨਿਸ਼ਚਲ ਥਾਮ, ਮਤਲਬ ਉਹ ਥਾਂ ਜਿਹੜੀ ਕਦੇ ਡੋਲਦੀ ਨਹੀਂ, ਬਦਲਦੀ ਨਹੀਂ। ਜਦਕਿ ਦੁਨੀਆ ਦੀ ਹਰ ਚੀਜ਼ ਤਾਂ ਬਦਲ ਰਹੀ ਹੈ, ਅੱਜ ਹੈ ਕੱਲ੍ਹ ਨਹੀਂ।
ਤਾਂ ਫਿਰ ਸਾਰੀ ਗੱਲ ਦਾ ਨਿਚੋੜ ਇਹ ਨਿਕਲਿਆ ਕਿ ਸਾਡੇ ਆਪਣੇ ਹਉਮੈ ਵਾਲੇ ਕੰਮ ਸਾਨੂੰ ਉਸ ਸਦਾ ਥਿਰ ਰਹਿਣ ਵਾਲੇ ਰੱਬ ਤੋਂ ਦੂਰ ਕਰ ਦਿੰਦੇ ਨੇ ਤੇ ਇਸ ਦੂਰੀ ਕਰਕੇ ਜ਼ਿੰਦਗੀ ਬੇਰਸ, ਦੁਖਾਈ ਤੇ ਭਟਕਣ ਵਾਲੀ ਬਣ ਜਾਂਦੀ ਹੈ। ਸਾਰੇ ਦੁਨਿਆਵੀ ਸੁੱਖ, ਸਹਾਰੇ ਸਭ ਫਿੱਕੇ ਪੈ ਜਾਂਦੇ ਨੇ।
ਬਿਲਕੁਲ, ਤੇ ਇਸ ਦਾ ਹੱਲ ਹੈਗਾ ਗੁਰੂ ਦੀ ਕਿਰਪਾ ਨਾਲ ਨਾਮ ਸਿਮਰਨਾ, ਉਸ ਸਦੀਵੀ ਸੱਚ ਨਾਲ ਜੁੜਨਾ। ਇੱਕ ਤਰ੍ਹਾਂ ਨਾਲ ਇਹ ਪਹਿਲੀ ਪੌੜੀ ਪੂਰੇ 12 ਮਾਹਾਂ ਦਾ ਆਧਾਰ ਬਣਦੀ ਹੈ, ਜਿਸ ਵਿੱਚ ਫਿਰ ਅੱਗੇ ਅਲੱਗ-ਅਲੱਗ ਮਹੀਨਿਆਂ ਦੇ ਹਿਸਾਬ ਨਾਲ ਕੁਦਰਤ ਦੇ ਰੰਗਾਂ 'ਚ ਇਸੇ ਵਿਛੋੜੇ ਤੇ ਮਿਲਾਪ ਦੀ ਤਾਂਘ ਨੂੰ ਹੋਰ ਖੋਲ੍ਹ ਕੇ ਦੱਸਿਆ ਗਿਆ ਹੈ।
ਜਾਂਦੇ ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ। ਅੱਜ ਦੇ ਜ਼ਮਾਨੇ 'ਚ ਸਾਡੀ ਆਪਣੀ ਜ਼ਿੰਦਗੀ 'ਚ ਉਹ ਕਿਹੜੀਆਂ ਚੀਜ਼ਾਂ ਨੇ, ਕਿਹੜੇ ਕਿਰਤ ਕਰਮ ਨੇ, ਸ਼ਾਇਦ ਸਾਡਾ ਕੰਮ, ਸਾਡਾ ਸੋਸ਼ਲ ਮੀਡੀਆ ਤੇ ਲੱਗੇ ਰਹਿਣਾ, ਸਾਡੀਆਂ ਆਦਤਾਂ, ਜਿਹੜੀਆਂ ਸਾਨੂੰ ਪਤਾ ਵੀ ਨਹੀਂ ਲੱਗਦਾ ਤੇ ਉਸ ਨਿਸ਼ਚਲ ਧਾਮ ਤੋਂ ਦੂਰ ਕਰੀ ਜਾ ਰਹੀਆਂ ਨੇ।
ਸੱਚਮੁੱਚ ਇਹ ਵਿਚਾਰਨ ਵਾਲੀ ਗੱਲ ਹੈਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।